ਜੈ ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਜੋ ਬੋਲੇ ਸੋ ਨਿਰਭੈ,
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਮੈਂ ਤਰੁਣ ਚੀਮਾ, ਮਾਝਾ ਜ਼ੋਨ ਚੇਅਰਮੈਨ, ਭਗਵਾਨ ਵਾਲਮੀਕੀ ਆਦਿ ਧਰਮ ਸਮਾਜ ਰਜਿਸਟਰ ਭਾਰਤ, ਭਗਵਾਨ ਵਾਲਮੀਕੀ ਸੰਘਰਸ਼ ਕਮੇਟੀ ਬਟਾਲਾ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਜਿਹੜਾ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਵਾ, ਉਹ ਬੜੀ ਧੂਮ-ਧਾਮ ਦੇ ਨਾਲ ਕਪੂਰੀ ਗੇਟ ਦੇ ਵਿੱਚ ਮਨਾਇਆ ਜਾ ਰਿਹਾ ਹੈ ਸਾਡੇ ਚੰਦਨ ਭੰਡਾਰੀ ਹੁਣਾਂ ਵੱਲੋਂ। ਮੈਂ ਬਟਾਲਾ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਾਬਾ ਸਾਹਿਬ ਦੇ ਇੱਕ ਸੌ ਚੌਂਤੀਵੇਂ ਜਨਮ ਦਿਹਾੜੇ ਦੀ ਬੜੀ ਮੁਬਾਰਕਬਾਦ ਦਿੰਦਾ ਵਾਂ। ਉਸ ਦੇ ਨਾਲ ਨਾਲ ਹੀ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਇੱਕ ਚੌਦਾਂ ਤਰੀਕ ਵਾਲੇ ਦਿਨ ਸ਼ੋਭਾ ਯਾਤਰਾ ਜਿਹੜੀ ਕੱਢੀ ਜਾ ਰਹੀ ਆ। ਉਸ ਦੇ ਨਾਲ ਨਾਲ ਹੀ ਚੰਦਨ ਭੰਡਾਰੀ ਹੁਣਾਂ ਨੇ ਪ੍ਰੋਗਰਾਮ ਕਪੂਰੀ ਗੇਟ ਦੇ ਵਿੱਚ ਜੋ ਰੱਖਿਆ ਹੈ, ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਇੰਨੇ ਹੀ ਸ਼ਬਦਾਂ ਦੇ ਨਾਲ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਚੌਦਾਂ ਅਪ੍ਰੈਲ ਦਿਨ ਸੋਮਵਾਰ ਕਪੂਰੀ ਗੇਟ ਦੇ ਵਿੱਚ ਚੰਦਨ ਭੰਡਾਰੀ ਉਹਨਾਂ ਵੱਲੋਂ ਕੇਕ ਦੀ ਰਸਮ ਕੀਤੀ ਜਾਵੇਗੀ। ਮੈਂ ਬਟਾਲਾ ਵਾਸੀਆਂ ਨੂੰ ਤੇ ਸਾਰੇ ਸੰਸਥਾ ਦੇ ਅਹੁਦੇਦਾਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਵਾਂ ਕਿ ਇੱਥੇ ਪਹੁੰਚਣ ਪਹੁੰਚ ਕੇ ਰੌਣਕ ਨੂੰ ਜਿਹੜਾ ਬਾਬਾ ਸਾਹਿਬ ਦੀ ਵਧਾਓ। ਜੈ ਵਾਲਮੀਕੀ, ਜੈ ਭੀਮ, ਹਰ ਹਰ।
ਜੈ ਭੀਮ, ਜੈ ਭਾਰਤ। ਮੈਂ ਤ੍ਰਿਵੇਣੀ ਚੌਹਾਨ, ਡਾਕਟਰ ਅੰਬੇਦਕਰ ਜੀ ਦੀ ਏਕਤਾ ਕਲੱਬ ਦੀ ਪ੍ਰਧਾਨ ਹਾਂ ਔਰ ਚੌਦਾਂ ਤਰੀਕ ਨੂੰ ਚੰਦਨ ਭੰਡਾਰੀ ਜੀ ਇੱਥੇ ਕਪੂਰੀ ਗੇਟ ਵਿਖੇ ਆਪਣਾ ਜਨਮ ਦਿਹਾੜਾ ਡਾਕਟਰ ਅੰਬੇਦਕਰ ਸਾਹਿਬ ਜੀ ਦਾ ਮਨਾ ਰਹੇ ਨੇ, ਜਿਸ ਦੇ ਵਿਸ਼ੇ ਦੇ ਵਿੱਚ ਅਸੀਂ ਅੱਜ ਇਸ ਤਰ੍ਹਾਂ ਦੇ ਸਥਾਨ ਤੇ ਆਏ ਹਾਂ। ਔਰ ਅਸੀਂ ਇਹ ਚਾਹੁੰਦੇ ਹਾਂ ਕਿ ਸਾਰੇ ਜਿੰਨੇ ਵੀ ਲੋਕ ਨੇ, ਸ਼ਹਿਰ ਵਾਸੀ ਸਾਡੇ ਔਰ ਸਾਡੇ ਪ੍ਰਧਾਨ, ਸਾਡੀ ਟੀਮ ਖੜ੍ਹੀ ਹੈ ਸਾਰੀ, ਔਰ ਇਹਨਾਂ ਦੇ ਸਮੂਹਿਕ ਸਾਰੀ ਜ਼ਿੰਮੇਦਾਰੀ ਚੰਦਰ ਭੰਡਾਰੀ ਜੀ ਕਰ ਰਹੇ ਨੇ। ਇੱਥੇ ਉਹਨਾਂ ਦਾ ਦਿਹਾੜਾ ਬਹੁਤ ਵਧੀਆ ਤਰੀਕੇ ਦੇ ਨਾਲ ਮਨਾਇਆ ਜਾ ਰਿਹਾ ਔਰ ਮੈਂ ਚਾਹੁੰਦੀ ਕਿ ਸਾਰੀ ਲੋਕ ਇੱਥੇ ਦਿਹਾ ਡਾਕਟਰ ਅੰਬੇਦਕਰ ਜੀ ਦਾ ਦਿਹਾੜਾ ਮਨਾਉਣ ਲਈ ਆਉਣ। ਜੈ ਭੀਮ, ਜੈ ਭਾਰਤ।
ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ ਜੀ। ਔਰ ਮੈਂ ਤੁਹਾਡਾ ਆਪਣਾ ਚੰਦਨ ਭੰਡਾਰੀ, ਪ੍ਰਧਾਨ ਕਮਲੇਸ਼ਵਰ ਵਾਲਮੀਕੀ ਐਜੂਕੇਸ਼ਨ ਟਰਸਟ ਰਜਿਸਟਰ ਭਾਰਤ ਯੂਨਿਟ ਬਟਾਲਾ, ਔਰ ਮੇਰੇ ਵੱਲੋਂ ਵਿਸ਼ਵ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਹਾੜੇ ਦੀ ਸਾਰੇ ਹੀ ਦੇਸ਼ ਵਾਸੀਆਂ ਨੂੰ ਔਰ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਧੰਨਵਾਦ।